ਅੱਜ ਕੱਲ੍ਹ ਆਪਾਂ ਅਜਿਹੀਆਂ ਵਾਰਦਾਤਾਂ ਕਈ ਵਾਰੀ ਸੁਣਦੇ ਹਾਂ, ਸੁਣ ਕੇ ਦਿਮਾਗ ਸੁੰਨ ਹੋ ਜਾਂਦਾ ਹੈ ਕਿ ਆਖਿਰਕਾਰ ਇਨਸਾਨ ਦੇ ਰੂਪ 'ਚ ਜਨਮ ਲੈ ਕੇ ਇਨਸਾਨ ਹੈਵਾਨ ਕਿਵੇਂ ਬਣ ਜਾਂਦਾ ਹੈ, ਕਿਵੇਂ ਖੂੰਖਾਰ ਜਾਨਵਰ ਬਣ ਜਾਂਦਾ ਹੈ। ਅੱਜ ਅਸੀਂ ਤੁਹਾਨੂੰ ਅਜਿਹੀਆਂ ਚਾਰ ਵਾਰਦਾਤਾਂ ਬਾਰੇ ਦੱਸਾਂਗੇ ਜਿਹੜੀਆਂ ਸੱਚੀ ਮੁੱਚੀ ਦਿਮਾਗ ਸੁੰਨ ਕਰ ਦਿੱਤੀਆਂ ਕਰ ਦਿੰਦੀਆਂ ਨੇ। ਪੁੱਤ ਆਪਣੀ ਮਾਂ ਤੇ ਪਤਨੀ ਦੀ ਖੋਪੜੀ ਦਾ ਮਾਸ ਖਾ ਜਾਂਦਾ ਹੈ, ਇੱਕ ਆਪਣੀ ਪਤਨੀ ਨੂੰ ਟਰੰਕ ਦੇ ਵਿੱਚ ਸਾੜ ਦਿੰਦਾ ਹੈ। ਤੀਜੇ ਤੇ ਚੌਥੇ ਹਵਾਨਾ ਨੇ ਤਾਂ ਦੇਸ਼ ਦੀਆਂ ਹੱਦਾਂ ਪਾਰ ਕਰਕੇ ਅਮਰੀਕਾ ਤੇ ਕੈਨੇਡਾ ਦੇ ਵਿੱਚ ਮਾਪਿਆਂ ਦੇ ਵੱਲੋਂ ਚਾਵਾਂ ਨਾਲ ਪਾਲੀਆਂ ਦੋ ਧੀਆਂ ਨੂੰ ਇਸ ਕਦਰ ਖਤਮ ਕੀਤਾ ਕਿ ਕਈ ਦਿਨਾਂ ਬਾਅਦ ਜਾ ਕੇ ਪਰਿਵਾਰਾਂ ਨੂੰ ਉਹਨਾਂ ਦੇ ਖਤਮ ਹੋਣ ਦੀ ਖਬਰ ਮਿਲੀ। ਐਨਾ ਹੀ ਨਹੀਂ, ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹਨਾਂ ਨੇ ਪੰਜਾਬ ਨੂੰ ਆਪਣੀ ਪਨਾਹਗਾਹ ਵੀ ਬਣਾ ਲਿਆ। ਸਤਿ ਸ੍ਰੀ ਅਕਾਲ ਜੀ ਦਾ ਖਾਲਸ ਟੀਵੀ ਦੇਖਣ ਵਾਲੇ ਦੇਸ਼ ਦੁਨੀਆ ਦੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਪ੍ਰਾਈਮ ਬੁਲੇਟਿਨ ਦੇ ਨਾਲ ਮੈਂ ਹਰਸ਼ਰਨ ਕੌਰ। ਭਰੋਸੇ ਦੇ ਰਿਸ਼ਤੇ ਨੂੰ ਤਾਰ-ਤਾਰ ਕਰ ਦੇਣ ਵਾਲੀਆਂ ਚਾਰ ਵਾਰਦਾਤਾਂ ਦੀ ਸ਼ੁਰੂਆਤ ਕੈਨੇਡਾ ਤੋਂ ਕਰਦੇ ਹਾਂ, ਜਿੱਥੇ ਸੰਗਰੂਰ ਦੀ ਰਹਿਣ ਵਾਲੀ ਪੰਜਾਬਣ ਅਮਨਪ੍ਰੀਤ ਕੌਰ ਦਾ ਤਿੰਨ ਮਹੀਨੇ ਪਹਿਲਾਂ ਬੜੀ ਹੀ ਬੇਰਹਿਮੀ ਦੇ ਨਾਲ ਯੂਪੀ ਦੇ ਲਖੀਮਪੁਰ ਦੇ ਪੰਜਾਬੀ ਨੌਜਵਾਨ ਮਨਪ੍ਰੀਤ ਸਿੰਘ ਨੇ ਖਾਤਮਾ ਕਰ ਦਿੱਤਾ ਤੇ ਭਾਰਤ ਭੱਜ ਕੇ ਆ ਗਿਆ। ਐਨਾ ਹੀ ਨਹੀਂ, ਜਦੋਂ ਕਈ ਦਿਨਾਂ ਬਾਅਦ ਅਮਨਪ੍ਰੀਤ ਦੀ ਬੁਰੀ ਹਾਲਤ ਵਿੱਚ ਦੇਹ ਮਿਲੀ, ਮਨਪ੍ਰੀਤ ਦਾ ਨਾਮ ਸਾਹਮਣੇ ਆਉਣ ਲੱਗਿਆ ਤਾਂ ਉਹਨੇ ਪਹਿਲਾਂ ਸੋਸ਼ਲ ਮੀਡੀਆ ਜ਼ਰੀਏ ਕੁੜੀ ਦੇ ਸੰਗਰੂਰ ਬੈਠੇ ਪਰਿਵਾਰ ਨੂੰ ਧਮਕਾਇਆ, ਇੱਥੋਂ ਤੱਕ ਕਿ ਧਮਕੀ ਦੇਣ ਘਰੇ ਵੀ ਪਹੁੰਚ ਗਿਆ, ਪਰ ਪੁਲਿਸ ਨੇ ਮਨਪ੍ਰੀਤ ਨੂੰ ਦਬੋਚ ਲਿਆ। ਸੰਗਰੂਰ ਦੇ ਪ੍ਰੇਮ ਬਸਤੀ ਦੀ ਰਹਿਣ ਵਾਲੀ ਅਮਨਪ੍ਰੀਤ ਕੌਰ ਦੋ ਹਜ਼ਾਰ ਵੀਹ ਵਿੱਚ ਨਰਸਿੰਗ ਦਾ ਕੋਰਸ ਪੂਰਾ ਕਰਕੇ ਕੈਨੇਡਾ ਗਈ ਸੀ, ਜਿੱਥੇ ਉਹ ਪੀਆਰ ਹੋ ਚੁੱਕੀ ਸੀ। ਅਮਨਪ੍ਰੀਤ ਕੌਰ ਟੋਰਾਂਟੋ ਵਿੱਚ ਕਿਰਾਏ ਦੇ ਮਕਾਨ 'ਚ ਰਹਿੰਦੀ ਸੀ, ਉੱਥੋਂ ਰੋਜ਼ਾਨਾ ਆਪਣੇ ਕੰਮ ਤੇ ਜਾਂਦੀ ਸੀ। ਮਨਪ੍ਰੀਤ ਟੋਰਾਂਟੋ ਵਿੱਚ ਹੀ ਟੈਕਸੀ ਚਲਾਉਂਦਾ ਸੀ ਤੇ ਰੋਜ਼ਾਨਾ ਮਨਪ੍ਰੀਤ ਨੂੰ ਕੰਮ ਤੇ ਛੱਡਣ ਦੀ ਵਜ੍ਹਾ ਕਰਕੇ ਉਹਨਾਂ ਦੀ ਜਾਣ ਪਛਾਣ ਹੋ ਗਈ। ਮਨਪ੍ਰੀਤ ਨੇ ਕੈਨੇਡਾ ਵਿੱਚ ਹਲੇ ਪੱਕੇ ਹੋਣਾ ਸੀ। ਉਹਨੇ ਅਮਨਪ੍ਰੀਤ ਕੌਰ ਤੇ ਵਿਆਹ ਦਾ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ, ਪਰ ਅਮਨਪ੍ਰੀਤ ਨੇ ਸਾਫ਼ ਇਨਕਾਰ ਕਰ ਦਿੱਤਾ। ਇਸ ਬਾਰੇ ਅਮਨਪ੍ਰੀਤ ਨੇ ਆਪਣੇ ਘਰਦਿਆਂ ਨੂੰ ਵੀ ਦੱਸ ਦਿੱਤਾ ਸੀ। ਇੱਕੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਪਰਿਵਾਰ ਦਾ ਅਮਨਪ੍ਰੀਤ ਕੌਰ ਨਾਲ ਜਦੋਂ ਸੰਪਰਕ ਨਹੀਂ ਹੋ ਰਿਹਾ ਸੀ ਤਾਂ ਪਿਓ ਨੇ ਕੈਨੇਡਾ ਰਹਿੰਦੀ ਵੱਡੀ ਧੀ ਗੁਰਸਿਮਰਨ ਕੌਰ ਨੂੰ ਛੋਟੀ ਭੈਣ ਦਾ ਪਤਾ ਕਰਨ ਲਈ ਕਿਹਾ। ਜਦੋਂ ਭੈਣ ਨੂੰ ਵੀ ਆਪਣੀ ਛੋਟੀ ਭੈਣ ਦਾ ਪਤਾ ਨਾ ਚੱਲਿਆ ਤਾਂ ਉਸਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ। ਫਿਰ ਨਿਆਗਰਾ ਪੁਲਿਸ ਦਾ ਪਰਿਵਾਰ ਨੂੰ ਇੱਕ ਫੋਨ ਆਇਆ, ਦੱਸਿਆ ਕਿ ਓਨਟਾਰੀਓ ਦੇ ਲਿੰਕ ਇਲਾਕੇ ਵਿੱਚ ਸਥਿਤ ਨਿਆਗਰਾ ਨਦੀ ਕੋਲ ਇੱਕ ਸੁੰਨਸਾਨ ਪਾਰਕ ਵਿੱਚ ਇੱਕ ਲੜਕੀ ਦੀ ਖੂਨ ਨਾਲ ਭਿੱਜੀ ਦੇਹ ਪਈ ਹੈ। ਉਸ ਦੀ ਧੌਣ ਤੇ ਚਾਕੂਆਂ ਨਾਲ ਕਈ ਵਾਰ ਕੀਤੇ ਗਏ। ਭੈਣ ਗੁਰਸਿਮਰਨ ਨੇ ਹੀ ਅਮਨਪ੍ਰੀਤ ਦੀ ਪਛਾਣ ਕੀਤੀ। ਜਾਂਚ ਵਿੱਚ ਸਾਹਮਣੇ ਆਇਆ ਕਿ ਮਨਪ੍ਰੀਤ ਨੇ ਹੀ ਅਮਨਪ੍ਰੀਤ ਨੂੰ ਖਤਮ ਕਰਨ ਦੀ ਸਾਜ਼ਿਸ਼ ਰਚੀ ਸੀ। ਮਨਪ੍ਰੀਤ ਨੇ ਅਮਨਪ੍ਰੀਤ ਨੂੰ ਜਦੋਂ ਮੁੜ ਤੋਂ ਵਿਆਹ ਬਾਰੇ ਪੁੱਛਿਆ ਤਾਂ ਦੋਵਾਂ ਵਿਚਾਲੇ ਬਹਿਸ ਹੋਈ। ਮਨਪ੍ਰੀਤ ਨੇ ਚਾਕੂ ਕੱਢ ਕੇ ਅਮਨਪ੍ਰੀਤ ਤੇ ਜਾਨਲੇਵਾ ਹਮਲਾ ਕਰ ਦਿੱਤਾ। ਹਮਲੇ ਵਿੱਚ ਜਾਨ ਗੁਆ ਬੈਠੀ ਤੇ ਮਨਪ੍ਰੀਤ ਉਸ ਦੀ ਦੇਹ ਨੂੰ ਝਾੜੀਆਂ ਵਿੱਚ ਸੁੱਟ ਕੇ ਭਾਰਤ ਭੱਜ ਆਇਆ। ਜਦੋਂ ਮਨਪ੍ਰੀਤ ਦਾ ਨਾਮ ਸਾਹਮਣੇ ਆਇਆ ਤਾਂ ਧਮਕਾਉਣ ਲਈ ਅਮਨਪ੍ਰੀਤ ਦੇ ਸੰਗਰੂਰ ਘਰੇ ਪਹੁੰਚ ਗਿਆ, ਪਰ ਫੜਿਆ ਗਿਆ। ਮਨਪ੍ਰੀਤ ਨੇ ਕਿਸੇ ਦੀ ਲਾਡਾਂ ਨਾਲ ਪਾਲੀ ਧੀ ਦੇ ਸਹਾਰੇ ਪੱਕੇ ਹੋਣ ਦਾ ਆਪਣਾ ਸੁਪਨਾ ਪੂਰਾ ਕਰਨ ਦੇ ਲਈ ਉਸ ਨੂੰ ਹੀ ਹਮੇਸ਼ਾ ਲਈ ਖਤਮ ਕਰ ਦਿੱਤਾ। ਮਨਪ੍ਰੀਤ ਵਾਂਗੂ ਚੰਡੀਗੜ੍ਹ ਦੇ ਅਰਜੁਨ ਸ਼ਰਮਾ ਨੂੰ ਅਮਰੀਕਾ ਪੁਲਿਸ ਨੇ ਇੰਟਰਪੋਲ ਦੇ ਜ਼ਰੀਏ ਤਾਮਿਲਨਾਡੂ ਤੋਂ ਫੜਿਆ। ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਅਮਰੀਕਾ ਦੇ ਕੋਲੰਬੀਆ ਤੋਂ ਨਿਤਿਕਾ ਨਾਮ ਦੀ ਲੜਕੀ ਲਾਪਤਾ ਹੋ ਗਈ ਸੀ। ਦੋ ਜਨਵਰੀ ਦੋ ਹਜ਼ਾਰ ਛੱਬੀ ਨੂੰ ਅਰਜੁਨ ਨੇ ਹਾਵਰਡ ਕਾਉਂਟੀ ਪੁਲਿਸ ਥਾਣੇ ਵਿੱਚ ਨਿਤਿਕਾ ਦੇ ਲਾਪਤਾ ਹੋਣ ਦੀ ਖੁਦ ਹੀ ਸ਼ਿਕਾਇਤ ਦਰਜ ਕਰਵਾਈ। ਉਸਨੇ ਦੱਸਿਆ ਕਿ ਉਹ ਆਖਰੀ ਵਾਰੀ ਨਿਤਿਕਾ ਨੂੰ ਫਲੈਟ ਵਿੱਚ ਮਿਲਿਆ ਸੀ। ਤਿੰਨ ਜਨਵਰੀ ਨੂੰ ਕੋਲੰਬੀਆ ਸ਼ਹਿਰ ਦੇ ਟਿਨ ਰਿਵਰਸ ਰੋਡ ਸਥਿਤ ਫਲੈਟ 'ਚੋਂ ਨਿਤਿਕਾ ਦੀ ਦੇਹ ਮਿਲੀ। ਸਰੀਰ ਤੇ ਚਾਕੂਆਂ ਦੇ ਕਈ ਨਿਸ਼ਾਨ ਸਨ। ਅਰਜੁਨ ਗੁੰਮਸ਼ੁਦਗੀ ਦੀ ਰਿਪੋਰਟ ਲਿਖਵਾਉਣ ਤੋਂ ਬਾਅਦ ਅਮਰੀਕਾ ਛੱਡ ਕੇ ਚਾਰ ਜਨਵਰੀ ਨੂੰ ਸਿੱਧਾ ਅੰਮ੍ਰਿਤਸਰ ਪਹੁੰਚ ਗਿਆ। ਅਮਰੀਕਾ ਪੁਲਿਸ ਨੇ ਅਰਜੁਨ ਖਿਲਾਫ ਵਾਰੰਟ ਜਾਰੀ ਕਰਕੇ ਇੰਟਰਪੋਲ ਦੇ ਜ਼ਰੀਏ ਭਾਰਤ ਵਿੱਚ ਭਾਲ ਸ਼ੁਰੂ ਕੀਤੀ ਤੇ ਤਾਮਿਲਨਾਡੂ ਤੋਂ ਫੜਿਆ ਗਿਆ। ਨਿਤਿਕਾ ਦੇ ਪਰਿਵਾਰ ਨੇ ਦੱਸਿਆ ਕਿ ਅਰਜੁਨ ਉਹਦੇ ਨਾਲ ਹੀ ਫਲੈਟ ਵਿੱਚ ਰਹਿੰਦਾ ਸੀ। ਅਰਜੁਨ ਨੇ ਉਸਦੇ ਬੈਂਕ ਖਾਤੇ 'ਚੋਂ ਧੋਖੇ ਨਾਲ ਡਾਲਰ ਵੀ ਕਢਵਾਏ। ਜਦੋਂ ਨਿਤਿਕਾ ਨੂੰ ਪਤਾ ਲੱਗਿਆ, ਉਸਨੇ ਆਪਣੇ ਡਾਲਰ ਮੰਗੇ। ਦੋਵਾਂ ਵਿਚਾਲੇ ਬਹਿਸ ਹੋਈ ਤਾਂ ਅਰਜੁਨ ਨੇ ਨਿਤਿਕਾ ਦਾ ਖਾਤਮਾ ਹੀ ਕਰ ਦਿੱਤਾ। ਉੱਤਰ ਪ੍ਰਦੇਸ਼ ਦੇ ਕੁਸ਼ੀਨਗਰ ਤੋਂ ਆਈ ਖਬਰ ਨੇ ਤਾਂ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ। ਤੀਹ ਸਾਲ ਦੇ ਸਿਕੰਦਰ ਗੁਪਤਾ ਨੇ ਆਪਣੀ ਮਾਂ ਅਤੇ ਪਤਨੀ ਨੂੰ ਇੱਟਾਂ ਮਾਰ ਕੇ ਖਤਮ ਕਰ ਦਿੱਤਾ। ਖਤਮ ਹੀ ਨਹੀਂ ਕੀਤਾ, ਫਿਰ ਦੋਵਾਂ ਦੀ ਖੋਪੜੀ ਲਾਹ ਕੇ ਉਹਦੇ ਵਿੱਚੋਂ ਕੀਮਾ ਕੱਢ ਕੇ ਖਾਣ ਦੀ ਕੋਸ਼ਿਸ਼ ਕੀਤੀ। ਜਦੋਂ ਪਿੰਡ ਵਾਲਿਆਂ ਨੇ ਪੁਲਿਸ ਨੂੰ ਇਤਲਾਹ ਦਿੱਤੀ ਤਾਂ ਸਿਕੰਦਰ ਗੁਪਤਾ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਪੁਲਿਸ ਮੁਤਾਬਿਕ ਸਿਕੰਦਰ ਕੁਝ ਦਿਨ ਪਹਿਲਾਂ ਹੀ ਮੁੰਬਈ ਤੋਂ ਵਾਪਸ ਆਇਆ ਸੀ, ਪਰ ਇਹ ਸਿਕੰਦਰ ਨਸ਼ੇ ਦਾ ਆਦੀ ਸੀ। ਪਤਨੀ ਤੇ ਮਾਂ ਨਾਲ ਰੋਜ਼ਾਨਾ ਹੀ ਕੁੱਟਮਾਰ ਕਰਦਾ ਸੀ। ਚਾਰ ਸਾਲ ਪਹਿਲਾਂ ਸਿਕੰਦਰ ਦਾ ਰੀਨਾ ਨਾਲ ਵਿਆਹ ਹੋਇਆ ਸੀ। ਸ਼ਰਾਬ ਤੇ ਗਾਂਜੇ ਦੇ ਨਸ਼ੇ ਵਿੱਚ ਸਿਕੰਦਰ ਨੇ ਘਰ ਦੀ ਛੱਤ ਤੇ ਪਤਨੀ ਤੇ ਮਾਂ ਦੇ ਸਿਰ ਤੇ ਇੱਟਾਂ ਨਾਲ ਲਗਾਤਾਰ ਹਮਲਾ ਕੀਤਾ, ਜਦੋਂ ਤੱਕ ਉਹ ਮੁੱਕ ਨਹੀਂ ਗਈਆਂ। ਫਿਰ ਦੋਵਾਂ ਦੀ ਖੋਪੜੀ ਉਤਾਰ ਕੇ ਕੀਮਾ ਕੱਢ ਕੇ ਖਾਣ ਲੱਗਿਆ।
ਉਸ ਦੀ ਹੈਵਾਨਗੀ ਵਾਲੀ ਹਰਕਤ ਦਿਮਾਗ ਨੂੰ ਪੂਰੀ ਤਰ੍ਹਾਂ ਸੁੰਨ ਕਰਨ ਵਾਲੀ ਹੈ। ਚੌਥੀ ਵਾਰਦਾਤ ਵੀ ਯੂਪੀ ਦੇ ਝਾਂਸੀ ਤੋਂ ਸਾਹਮਣੇ ਆਈ, ਜਿੱਥੇ ਰਿਟਾਇਰਡ ਰੇਲਵੇ ਮੁਲਾਜ਼ਮ ਦੇ ਦੋ ਵਿਆਹ ਹੋਏ ਸੀ। ਇਸ ਦੇ ਬਾਵਜੂਦ ਉਹ ਇੱਕ ਹੋਰ ਮਹਿਲਾ ਦੇ ਨਾਲ ਲਿਵਿੰਗ 'ਚ ਰਹਿੰਦਾ ਸੀ। ਲਿਵਿੰਗ 'ਚ ਰਹਿਣ ਵਾਲੀ ਮਹਿਲਾ ਦੇ ਨਾਲ ਰਿਟਾਇਰਡ ਮੁਲਾਜ਼ਮ ਦੀ ਲੜਾਈ ਹੋਈ ਤਾਂ ਉਸਨੇ ਮਹਿਲਾ ਨੂੰ ਟਰੰਕ ਵਿੱਚ ਪਾ ਕੇ ਟਰੰਕ ਨੂੰ ਅੱਗ ਲਾ ਦਿੱਤੀ। ਪ੍ਰੇਮਿਕਾ ਦੀਆਂ ਹੱਡੀਆਂ ਟਿਕਾਣੇ ਲਾਉਣ ਦੇ ਲਈ ਉਸਨੇ ਆਪਣੇ ਪੁੱਤ ਨੂੰ ਬੁਲਾਇਆ। ਜਿਵੇਂ ਹੀ ਟੈਂਪੂ ਵਿੱਚ ਟਰੰਕ ਰੱਖਿਆ, ਉਸ 'ਚ ਬਦਬੂ ਆਉਣੀ ਸ਼ੁਰੂ ਹੋ ਗਈ। ਟੈਂਪੂ ਵਾਲੇ ਨੂੰ ਸ਼ੱਕ ਹੋਇਆ ਤਾਂ ਉਹ ਸਿੱਧਾ ਪੁਲਿਸ ਕੋਲ ਲੈ ਗਿਆ ਤੇ ਪੁਲਿਸ ਨੇ ਪਿਓ ਪੁੱਤ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ। ਸੋ ਹੈਵਾਨੀਅਤ ਦੀਆਂ ਹੱਦਾਂ ਪਾਰ ਕਰਨ ਵਾਲੀਆਂ ਇਹ ਵਾਰਦਾਤਾਂ ਸਮਾਜ ਦੀਆਂ ਉਹ ਚਾਰ ਸ਼ਰਮਨਾਕ ਤਸਵੀਰਾਂ ਨੇ ਜੋ ਸੋਚੀਂ ਪਾ ਦਿੰਦੀਆਂ ਨੇ ਕਿ ਆਖਿਰਕਾਰ ਇਨਸਾਨੀ ਲਿਬਾਸ ਦੇ ਵਿੱਚ ਹੈਵਾਨ ਕਿਵੇਂ ਬੇਲਗਾਮ ਘੁੰਮ ਰਹੇ ਨੇ। ਆਖਿਰਕਾਰ ਇਹ ਕਿਹੋ ਜਿਹੀ ਬਿਰਤੀ ਦੇ ਇਨਸਾਨ ਨੇ ਜਿਹੜੇ ਆਪਣਿਆਂ ਨੂੰ ਵੀ ਨਹੀਂ ਬਖਸ਼ਦੇ, ਉਹ ਵੀ ਇੰਨੀ ਦਰਿੰਦਗੀ ਦੇ ਨਾਲ ਖਤਮ ਕਰ ਦਿੰਦੇ ਨੇ। ਇਹਨਾਂ ਦੇ ਲਈ ਇਨਸਾਨੀ ਜ਼ਿੰਦਗੀ ਦਾ ਕੋਈ ਮੁੱਲ ਹੀ ਨਹੀਂ ਹੈ। ਵੱਡੀ ਗੱਲ ਤਾਂ ਇਹ ਹੈ ਕਿ ਜਿਸ ਤਰ੍ਹਾਂ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ, ਉਸ ਨੂੰ ਸੁਣ ਕੇ ਹੱਥ ਪੈਰ ਸੁੰਨ ਹੋ ਜਾਂਦੇ ਨੇ, ਪਰ ਇਹਨਾਂ ਦੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਵੇਲੇ ਹੱਥ ਵੀ ਨਹੀਂ ਕੰਬੇ। ਇੱਕ ਅਪੀਲ ਤੁਹਾਨੂੰ ਜ਼ਰੂਰ ਮੈਂ ਕਰਨਾ ਚਾਹਾਂਗੀ ਕਿ ਜਦੋਂ ਅਜਿਹੀਆਂ ਵਾਰਦਾਤਾਂ ਨੂੰ ਕੋਈ ਅੰਜਾਮ ਦਿੰਦਾ ਤਾਂ ਉਹ ਆਪਣੇ ਹੀ ਆਸ-ਪਾਸ ਦੇ ਨੇੜਲੇ ਲੋਕ ਹੀ ਦਿੰਦੇ ਨੇ। ਬੇਗਾਨਾ ਜਿਹੜਾ ਕੋਈ ਵਿਅਕਤੀ ਹੈ, ਉਸ ਨੂੰ ਤੁਹਾਡੇ ਨਾਲ ਕੋਈ ਰੰਜਿਸ਼ ਨਹੀਂ ਹੈ, ਜਿਹੜਾ ਤੁਹਾਨੂੰ ਕੋਈ ਜਾਣਦਾ ਨਹੀਂ, ਪਛਾਣਦਾ ਨਹੀਂ, ਕੱਲੀਆਂ ਲੁੱਟਾਂ ਖੋਹਾਂ ਨੂੰ ਛੱਡ ਕੇ। ਬਾਕੀ ਜਿਹੜੀਆਂ ਅਜਿਹੀਆਂ ਵਾਰਦਾਤਾਂ ਨੇ ਉਹ ਆਪਣਿਆਂ ਦੇ ਵੱਲੋਂ ਹੀ ਸਿਰੇ ਚਾੜੀਆਂ ਜਾਂਦੀਆਂ ਹਨ। ਇਸ ਕਰਕੇ ਅਜਿਹੇ ਆਪਣਿਆਂ ਤੋਂ ਜ਼ਰੂਰ ਬਚ ਕੇ ਰਹੋ ਜਿਹੜੇ ਇਨਸਾਨ ਦੇ ਰੂਪ 'ਚ ਹੈਵਾਨ ਬਣ ਕੇ ਘੁੰਮਦੇ ਨੇ। ਧੰਨਵਾਦ। ਅੱਜ ਕੱਲ੍ਹ ਆਪਾਂ ਅਜਿਹੀਆਂ ਵਾਰਦਾਤਾਂ ਕਈ ਵਾਰੀ ਸੁਣਦੇ ਹਾਂ, ਸੁਣ ਕੇ ਦਿਮਾਗ ਸੁੰਨ ਹੋ ਜਾਂਦਾ ਹੈ ਕਿ ਆਖਿਰਕਾਰ ਇਨਸਾਨ ਦੇ ਰੂਪ 'ਚ ਜਨਮ ਲੈ ਕੇ ਇਨਸਾਨ ਹੈਵਾਨ ਕਿਵੇਂ ਬਣ ਜਾਂਦਾ ਹੈ, ਕਿਵੇਂ ਖੂੰਖਾਰ ਜਾਨਵਰ ਬਣ ਜਾਂਦਾ ਹੈ। ਅੱਜ ਅਸੀਂ ਤੁਹਾਨੂੰ ਅਜਿਹੀਆਂ ਚਾਰ ਵਾਰਦਾਤਾਂ ਬਾਰੇ ਦੱਸਾਂਗੇ ਜਿਹੜੀਆਂ ਸੱਚੀ ਮੁੱਚੀ ਦਿਮਾਗ ਸੁੰਨ ਕਰ ਦਿੱਤੀਆਂ ਕਰ ਦਿੰਦੀਆਂ ਨੇ। ਪੁੱਤ ਆਪਣੀ ਮਾਂ ਤੇ ਪਤਨੀ ਦੀ ਖੋਪੜੀ ਦਾ ਮਾਸ ਖਾ ਜਾਂਦਾ ਹੈ, ਇੱਕ ਆਪਣੀ ਪਤਨੀ ਨੂੰ ਟਰੰਕ ਦੇ ਵਿੱਚ ਸਾੜ ਦਿੰਦਾ ਹੈ। ਤੀਜੇ ਤੇ ਚੌਥੇ ਹਵਾਨਾ ਨੇ ਤਾਂ ਦੇਸ਼ ਦੀਆਂ ਹੱਦਾਂ ਪਾਰ ਕਰਕੇ ਅਮਰੀਕਾ ਤੇ ਕੈਨੇਡਾ ਦੇ ਵਿੱਚ ਮਾਪਿਆਂ ਦੇ ਵੱਲੋਂ ਚਾਵਾਂ ਨਾਲ ਪਾਲੀਆਂ ਦੋ ਧੀਆਂ ਨੂੰ ਇਸ ਕਦਰ ਖਤਮ ਕੀਤਾ ਕਿ ਕਈ ਦਿਨਾਂ ਬਾਅਦ ਜਾ ਕੇ ਪਰਿਵਾਰਾਂ ਨੂੰ ਉਹਨਾਂ ਦੇ ਖਤਮ ਹੋਣ ਦੀ ਖਬਰ ਮਿਲੀ। ਐਨਾ ਹੀ ਨਹੀਂ, ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹਨਾਂ ਨੇ ਪੰਜਾਬ ਨੂੰ ਆਪਣੀ ਪਨਾਹਗਾਹ ਵੀ ਬਣਾ ਲਿਆ।
ਸਤਿ ਸ੍ਰੀ ਅਕਾਲ ਜੀ ਦਾ ਖਾਲਸ ਟੀਵੀ ਦੇਖਣ ਵਾਲੇ ਦੇਸ਼ ਦੁਨੀਆ ਦੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਪ੍ਰਾਈਮ ਬੁਲੇਟਿਨ ਦੇ ਨਾਲ ਮੈਂ ਹਰਸ਼ਰਨ ਕੌਰ। ਭਰੋਸੇ ਦੇ ਰਿਸ਼ਤੇ ਨੂੰ ਤਾਰ-ਤਾਰ ਕਰ ਦੇਣ ਵਾਲੀਆਂ ਚਾਰ ਵਾਰਦਾਤਾਂ ਦੀ ਸ਼ੁਰੂਆਤ ਕੈਨੇਡਾ ਤੋਂ ਕਰਦੇ ਹਾਂ, ਜਿੱਥੇ ਸੰਗਰੂਰ ਦੀ ਰਹਿਣ ਵਾਲੀ ਪੰਜਾਬਣ ਅਮਨਪ੍ਰੀਤ ਕੌਰ ਦਾ ਤਿੰਨ ਮਹੀਨੇ ਪਹਿਲਾਂ ਬੜੀ ਹੀ ਬੇਰਹਿਮੀ ਦੇ ਨਾਲ ਯੂਪੀ ਦੇ ਲਖੀਮਪੁਰ ਦੇ ਪੰਜਾਬੀ ਨੌਜਵਾਨ ਮਨਪ੍ਰੀਤ ਸਿੰਘ ਨੇ ਖਾਤਮਾ ਕਰ ਦਿੱਤਾ ਤੇ ਭਾਰਤ ਭੱਜ ਕੇ ਆ ਗਿਆ। ਐਨਾ ਹੀ ਨਹੀਂ, ਜਦੋਂ ਕਈ ਦਿਨਾਂ ਬਾਅਦ ਅਮਨਪ੍ਰੀਤ ਦੀ ਬੁਰੀ ਹਾਲਤ ਵਿੱਚ ਦੇਹ ਮਿਲੀ, ਮਨਪ੍ਰੀਤ ਦਾ ਨਾਮ ਸਾਹਮਣੇ ਆਉਣ ਲੱਗਿਆ ਤਾਂ ਉਹਨੇ ਪਹਿਲਾਂ ਸੋਸ਼ਲ ਮੀਡੀਆ ਜ਼ਰੀਏ ਕੁੜੀ ਦੇ ਸੰਗਰੂਰ ਬੈਠੇ ਪਰਿਵਾਰ ਨੂੰ ਧਮਕਾਇਆ। ਇੱਥੋਂ ਤੱਕ ਕਿ ਧਮਕੀ ਦੇਣ ਘਰੇ ਵੀ ਪਹੁੰਚ ਗਿਆ, ਪਰ ਪੁਲਿਸ ਨੇ ਮਨਪ੍ਰੀਤ ਨੂੰ ਦਬੋਚ ਲਿਆ। ਸੰਗਰੂਰ ਦੇ ਪ੍ਰੇਮ ਬਸਤੀ ਦੀ ਰਹਿਣ ਵਾਲੀ ਅਮਨਪ੍ਰੀਤ ਕੌਰ ਦੋ ਹਜ਼ਾਰ ਵੀਹ ਵਿੱਚ ਨਰਸਿੰਗ ਦਾ ਕੋਰਸ ਪੂਰਾ ਕਰਕੇ ਕੈਨੇਡਾ ਗਈ ਸੀ, ਜਿੱਥੇ ਉਹ ਪੀਆਰ ਹੋ ਚੁੱਕੀ ਸੀ। ਅਮਨਪ੍ਰੀਤ ਕੌਰ ਟੋਰਾਂਟੋ ਵਿੱਚ ਕਿਰਾਏ ਦੇ ਮਕਾਨ 'ਚ ਰਹਿੰਦੀ ਸੀ। ਉੱਥੋਂ ਰੋਜ਼ਾਨਾ ਆਪਣੇ ਕੰਮ ਤੇ ਜਾਂਦੀ ਸੀ। ਮਨਪ੍ਰੀਤ ਟੋਰਾਂਟੋ ਵਿੱਚ ਹੀ ਟੈਕਸੀ ਚਲਾਉਂਦਾ ਸੀ ਤੇ ਰੋਜ਼ਾਨਾ ਮਨਪ੍ਰੀਤ ਨੂੰ ਕੰਮ ਤੇ ਛੱਡਣ ਦੀ ਵਜ੍ਹਾ ਕਰਕੇ ਉਹਨਾਂ ਦੀ ਜਾਣ ਪਛਾਣ ਹੋ ਗਈ। ਮਨਪ੍ਰੀਤ ਨੇ ਕੈਨੇਡਾ ਵਿੱਚ ਹਲੇ ਪੱਕੇ ਹੋਣਾ ਸੀ। ਉਹਨੇ ਅਮਨਪ੍ਰੀਤ ਕੌਰ ਤੇ ਵਿਆਹ ਦਾ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ, ਪਰ ਅਮਨਪ੍ਰੀਤ ਨੇ ਸਾਫ਼ ਇਨਕਾਰ ਕਰ ਦਿੱਤਾ। ਇਸ ਬਾਰੇ ਅਮਨਪ੍ਰੀਤ ਨੇ ਆਪਣੇ ਘਰਦਿਆਂ ਨੂੰ ਵੀ ਦੱਸ ਦਿੱਤਾ ਸੀ। ਇੱਕੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਪਰਿਵਾਰ ਦਾ ਅਮਨਪ੍ਰੀਤ ਕੌਰ ਨਾਲ ਜਦੋਂ ਸੰਪਰਕ ਨਹੀਂ ਹੋ ਰਿਹਾ ਸੀ, ਤਾਂ ਪਿਓ ਨੇ ਕੈਨੇਡਾ ਰਹਿੰਦੀ ਵੱਡੀ ਧੀ ਗੁਰਸਿਮਰਨ ਕੌਰ ਨੂੰ ਛੋਟੀ ਭੈਣ ਦਾ ਪਤਾ ਕਰਨ ਲਈ ਕਿਹਾ। ਜਦੋਂ ਭੈਣ ਨੂੰ ਵੀ ਆਪਣੀ ਛੋਟੀ ਭੈਣ ਦਾ ਪਤਾ ਨਾ ਚੱਲਿਆ ਤਾਂ ਉਸਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ। ਫਿਰ ਨਿਆਗਰਾ ਪੁਲਿਸ ਦਾ ਪਰਿਵਾਰ ਨੂੰ ਇੱਕ ਫੋਨ ਆਇਆ, ਦੱਸਿਆ ਕਿ ਓਨਟਾਰੀਓ ਦੇ ਲਿੰਕ ਇਲਾਕੇ ਵਿੱਚ ਸਥਿਤ ਨਿਆਗਰਾ ਨਦੀ ਕੋਲ ਇੱਕ ਸੁੰਨਸਾਨ ਪਾਰਕ ਵਿੱਚ ਇੱਕ ਲੜਕੀ ਦੀ ਖੂਨ ਨਾਲ ਭਿੱਜੀ ਦੇਹ ਪਈ ਹੈ। ਉਸ ਦੀ ਧੌਣ ਤੇ ਚਾਕੂਆਂ ਨਾਲ ਕਈ ਵਾਰ ਕੀਤੇ ਗਏ। ਭੈਣ ਗੁਰਸਿਮਰਨ ਨੇ ਹੀ ਅਮਨਪ੍ਰੀਤ ਦੀ ਪਛਾਣ ਕੀਤੀ। ਜਾਂਚ ਵਿੱਚ ਸਾਹਮਣੇ ਆਇਆ ਕਿ ਮਨਪ੍ਰੀਤ ਨੇ ਹੀ ਅਮਨਪ੍ਰੀਤ ਨੂੰ ਖਤਮ ਕਰਨ ਦੀ ਸਾਜ਼ਿਸ਼ ਰਚੀ ਸੀ। ਮਨਪ੍ਰੀਤ ਨੇ ਅਮਨਪ੍ਰੀਤ ਨੂੰ ਜਦੋਂ ਮੁੜ ਤੋਂ ਵਿਆਹ ਬਾਰੇ ਪੁੱਛਿਆ ਤਾਂ ਦੋਵਾਂ ਵਿਚਾਲੇ ਬਹਿਸ ਹੋਈ। ਮਨਪ੍ਰੀਤ ਨੇ ਚਾਕੂ ਕੱਢ ਕੇ ਅਮਨਪ੍ਰੀਤ ਤੇ ਜਾਨਲੇਵਾ ਹਮਲਾ ਕਰ ਦਿੱਤਾ। ਹਮਲੇ ਵਿੱਚ ਜਾਨ ਗੁਆ ਬੈਠੀ ਤੇ ਮਨਪ੍ਰੀਤ ਉਸ ਦੀ ਦੇਹ ਨੂੰ ਝਾੜੀਆਂ ਵਿੱਚ ਸੁੱਟ ਕੇ ਭਾਰਤ ਭੱਜ ਆਇਆ। ਜਦੋਂ ਮਨਪ੍ਰੀਤ ਦਾ ਨਾਮ ਸਾਹਮਣੇ ਆਇਆ ਤਾਂ ਧਮਕਾਉਣ ਲਈ ਅਮਨਪ੍ਰੀਤ ਦੇ ਸੰਗਰੂਰ ਘਰੇ ਪਹੁੰਚ ਗਿਆ, ਪਰ ਫੜਿਆ ਗਿਆ। ਮਨਪ੍ਰੀਤ ਨੇ ਕਿਸੇ ਦੀ ਲਾਡਾਂ ਨਾਲ ਪਾਲੀ ਧੀ ਦੇ ਸਹਾਰੇ ਪੱਕੇ ਹੋਣ ਦਾ ਆਪਣਾ ਸੁਪਨਾ ਪੂਰਾ ਕਰਨ ਦੇ ਲਈ ਉਸ ਨੂੰ ਹੀ ਹਮੇਸ਼ਾ ਲਈ ਖਤਮ ਕਰ ਦਿੱਤਾ। ਮਨਪ੍ਰੀਤ ਵਾਂਗੂ ਚੰਡੀਗੜ੍ਹ ਦੇ ਅਰਜੁਨ ਸ਼ਰਮਾ ਨੂੰ ਅਮਰੀਕਾ ਪੁਲਿਸ ਨੇ ਇੰਟਰਪੋਲ ਦੇ ਜ਼ਰੀਏ ਤਾਮਿਲਨਾਡੂ ਤੋਂ ਫੜਿਆ। ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਅਮਰੀਕਾ ਦੇ ਕੋਲੰਬੀਆ ਤੋਂ ਨਿਤਿਕਾ ਨਾਮ ਦੀ ਲੜਕੀ ਲਾਪਤਾ ਹੋ ਗਈ ਸੀ। ਦੋ ਜਨਵਰੀ ਦੋ ਹਜ਼ਾਰ ਛੱਬੀ ਨੂੰ ਅਰਜੁਨ ਨੇ ਹਾਵਰਡ ਕਾਉਂਟੀ ਪੁਲਿਸ ਥਾਣੇ ਵਿੱਚ ਨਿਤਿਕਾ ਦੇ ਲਾਪਤਾ ਹੋਣ ਦੀ ਖੁਦ ਹੀ ਸ਼ਿਕਾਇਤ ਦਰਜ ਕਰਵਾਈ। ਉਸਨੇ ਦੱਸਿਆ ਕਿ ਉਹ ਆਖਰੀ ਵਾਰੀ ਨਿਤਿਕਾ ਨੂੰ ਫਲੈਟ ਵਿੱਚ ਮਿਲਿਆ ਸੀ।
ਤਿੰਨ ਜਨਵਰੀ ਨੂੰ ਕੋਲੰਬੀਆ ਸ਼ਹਿਰ ਦੇ ਟਿਨ ਰਿਵਰਸ ਰੋਡ ਸਥਿਤ ਫਲੈਟ 'ਚੋਂ ਨਿਤਿਕਾ ਦੀ ਦੇਹ ਮਿਲੀ। ਸਰੀਰ ਤੇ ਚਾਕੂਆਂ ਦੇ ਕਈ ਨਿਸ਼ਾਨ ਸਨ। ਅਰਜੁਨ ਗੁੰਮਸ਼ੁਦਗੀ ਦੀ ਰਿਪੋਰਟ ਲਿਖਵਾਉਣ ਤੋਂ ਬਾਅਦ ਅਮਰੀਕਾ ਛੱਡ ਕੇ ਚਾਰ ਜਨਵਰੀ ਨੂੰ ਸਿੱਧਾ ਅੰਮ੍ਰਿਤਸਰ ਪਹੁੰਚ ਗਿਆ। ਅਮਰੀਕਾ ਪੁਲਿਸ ਨੇ ਅਰਜੁਨ ਖਿਲਾਫ ਵਾਰੰਟ ਜਾਰੀ ਕਰਕੇ ਇੰਟਰਪੋਲ ਦੇ ਜ਼ਰੀਏ ਭਾਰਤ ਵਿੱਚ ਭਾਲ ਸ਼ੁਰੂ ਕੀਤੀ ਤੇ ਤਾਮਿਲਨਾਡੂ ਤੋਂ ਫੜਿਆ ਗਿਆ। ਨਿਤਿਕਾ ਦੇ ਪਰਿਵਾਰ ਨੇ ਦੱਸਿਆ ਕਿ ਅਰਜੁਨ ਉਹਦੇ ਨਾਲ ਹੀ ਫਲੈਟ ਵਿੱਚ ਰਹਿੰਦਾ ਸੀ। ਅਰਜੁਨ ਨੇ ਉਸਦੇ ਬੈਂਕ ਖਾਤੇ 'ਚੋਂ ਧੋਖੇ ਨਾਲ ਡਾਲਰ ਵੀ ਕਢਵਾਏ। ਜਦੋਂ ਨਿਤਿਕਾ ਨੂੰ ਪਤਾ ਲੱਗਿਆ, ਉਸਨੇ ਆਪਣੇ ਡਾਲਰ ਮੰਗੇ। ਦੋਵਾਂ ਵਿਚਾਲੇ ਬਹਿਸ ਹੋਈ ਤਾਂ ਅਰਜੁਨ ਨੇ ਨਿਤਿਕਾ ਦਾ ਖਾਤਮਾ ਹੀ ਕਰ ਦਿੱਤਾ। ਉੱਤਰ ਪ੍ਰਦੇਸ਼ ਦੇ ਕੁਸ਼ੀਨਗਰ ਤੋਂ ਆਈ ਖਬਰ ਨੇ ਤਾਂ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ। ਤੀਹ ਸਾਲ ਦੇ ਸਿਕੰਦਰ ਗੁਪਤਾ ਨੇ ਆਪਣੀ ਮਾਂ ਅਤੇ ਪਤਨੀ ਨੂੰ ਇੱਟਾਂ ਮਾਰ ਕੇ ਖਤਮ ਕਰ ਦਿੱਤਾ। ਖਤਮ ਹੀ ਨਹੀਂ ਕੀਤਾ, ਫਿਰ ਦੋਵਾਂ ਦੀ ਖੋਪੜੀ ਲਾਹ ਕੇ ਉਹਦੇ ਵਿੱਚੋਂ ਕੀਮਾ ਕੱਢ ਕੇ ਖਾਣ ਦੀ ਕੋਸ਼ਿਸ਼ ਕੀਤੀ। ਜਦੋਂ ਪਿੰਡ ਵਾਲਿਆਂ ਨੇ ਪੁਲਿਸ ਨੂੰ ਇਤਲਾਹ ਦਿੱਤੀ ਤਾਂ ਸਿਕੰਦਰ ਗੁਪਤਾ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਪੁਲਿਸ ਮੁਤਾਬਿਕ ਸਿਕੰਦਰ ਕੁਝ ਦਿਨ ਪਹਿਲਾਂ ਹੀ ਮੁੰਬਈ ਤੋਂ ਵਾਪਸ ਆਇਆ ਸੀ, ਪਰ ਇਹ ਸਿਕੰਦਰ ਨਸ਼ੇ ਦਾ ਆਦੀ ਸੀ। ਪਤਨੀ ਤੇ ਮਾਂ ਨਾਲ ਰੋਜ਼ਾਨਾ ਹੀ ਕੁੱਟਮਾਰ ਕਰਦਾ ਸੀ। ਚਾਰ ਸਾਲ ਪਹਿਲਾਂ ਸਿਕੰਦਰ ਦਾ ਰੀਨਾ ਨਾਲ ਵਿਆਹ ਹੋਇਆ ਸੀ। ਸ਼ਰਾਬ ਤੇ ਗਾਂਜੇ ਦੇ ਨਸ਼ੇ ਵਿੱਚ ਸਿਕੰਦਰ ਨੇ ਘਰ ਦੀ ਛੱਤ ਤੇ ਪਤਨੀ ਤੇ ਮਾਂ ਦੇ ਸਿਰ ਤੇ ਇੱਟਾਂ ਨਾਲ ਲਗਾਤਾਰ ਹਮਲਾ ਕੀਤਾ, ਜਦੋਂ ਤੱਕ ਉਹ ਮੁੱਕ ਨਹੀਂ ਗਈਆਂ। ਫਿਰ ਦੋਵਾਂ ਦੀ ਖੋਪੜੀ ਉਤਾਰ ਕੇ ਕੀਮਾ ਕੱਢ ਕੇ ਖਾਣ ਲੱਗਿਆ। ਉਸ ਦੀ ਹੈਵਾਨਗੀ ਵਾਲੀ ਹਰਕਤ ਦਿਮਾਗ ਨੂੰ ਪੂਰੀ ਤਰ੍ਹਾਂ ਸੁੰਨ ਕਰਨ ਵਾਲੀ ਹੈ। ਚੌਥੀ ਵਾਰਦਾਤ ਵੀ ਯੂਪੀ ਦੇ ਝਾਂਸੀ ਤੋਂ ਸਾਹਮਣੇ ਆਈ, ਜਿੱਥੇ ਰਿਟਾਇਰਡ ਰੇਲਵੇ ਮੁਲਾਜ਼ਮ ਦੇ ਦੋ ਵਿਆਹ ਹੋਏ ਸੀ। ਇਸ ਦੇ ਬਾਵਜੂਦ ਉਹ ਇੱਕ ਹੋਰ ਮਹਿਲਾ ਦੇ ਨਾਲ ਲਿਵਿੰਗ 'ਚ ਰਹਿੰਦਾ ਸੀ। ਲਿਵਿੰਗ 'ਚ ਰਹਿਣ ਵਾਲੀ ਮਹਿਲਾ ਦੇ ਨਾਲ ਰਿਟਾਇਰਡ ਮੁਲਾਜ਼ਮ ਦੀ ਲੜਾਈ ਹੋਈ ਤਾਂ ਉਸਨੇ ਮਹਿਲਾ ਨੂੰ ਟਰੰਕ ਵਿੱਚ ਪਾ ਕੇ ਟਰੰਕ ਨੂੰ ਅੱਗ ਲਾ ਦਿੱਤੀ। ਪ੍ਰੇਮਿਕਾ ਦੀਆਂ ਹੱਡੀਆਂ ਟਿਕਾਣੇ ਲਾਉਣ ਦੇ ਲਈ ਉਸਨੇ ਆਪਣੇ ਪੁੱਤ ਨੂੰ ਬੁਲਾਇਆ। ਜਿਵੇਂ ਹੀ ਟੈਂਪੂ ਵਿੱਚ ਟਰੰਕ ਰੱਖਿਆ, ਉਸ 'ਚ ਬਦਬੂ ਆਉਣੀ ਸ਼ੁਰੂ ਹੋ ਗਈ। ਟੈਂਪੂ ਵਾਲੇ ਨੂੰ ਸ਼ੱਕ ਹੋਇਆ ਤਾਂ ਉਹ ਸਿੱਧਾ ਪੁਲਿਸ ਕੋਲ ਲੈ ਗਿਆ ਤੇ ਪੁਲਿਸ ਨੇ ਪਿਓ ਪੁੱਤ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ। ਸੋ ਹੈਵਾਨੀਅਤ ਦੀਆਂ ਹੱਦਾਂ ਪਾਰ ਕਰਨ ਵਾਲੀਆਂ ਇਹ ਵਾਰਦਾਤਾਂ ਸਮਾਜ ਦੀਆਂ ਉਹ ਚਾਰ ਸ਼ਰਮਨਾਕ ਤਸਵੀਰਾਂ ਨੇ ਜੋ ਸੋਚੀਂ ਪਾ ਦਿੰਦੀਆਂ ਨੇ ਕਿ ਆਖਿਰਕਾਰ ਇਨਸਾਨੀ ਲਿਬਾਸ ਦੇ ਵਿੱਚ ਹੈਵਾਨ ਕਿਵੇਂ ਬੇਲਗਾਮ ਘੁੰਮ ਰਹੇ ਨੇ। ਆਖਿਰਕਾਰ ਇਹ ਕਿਹੋ ਜਿਹੀ ਬਿਰਤੀ ਦੇ ਇਨਸਾਨ ਨੇ ਜਿਹੜੇ ਆਪਣਿਆਂ ਨੂੰ ਵੀ ਨਹੀਂ ਬਖਸ਼ਦੇ, ਉਹ ਵੀ ਇੰਨੀ ਦਰਿੰਦਗੀ ਦੇ ਨਾਲ ਖਤਮ ਕਰ ਦਿੰਦੇ ਨੇ। ਇਹਨਾਂ ਦੇ ਲਈ ਇਨਸਾਨੀ ਜ਼ਿੰਦਗੀ ਦਾ ਕੋਈ ਮੁੱਲ ਹੀ ਨਹੀਂ ਹੈ। ਵੱਡੀ ਗੱਲ ਤਾਂ ਇਹ ਹੈ ਕਿ ਜਿਸ ਤਰ੍ਹਾਂ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ, ਉਸ ਨੂੰ ਸੁਣ ਕੇ ਹੱਥ ਪੈਰ ਸੁੰਨ ਹੋ ਜਾਂਦੇ ਨੇ, ਪਰ ਇਹਨਾਂ ਦੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਵੇਲੇ ਹੱਥ ਵੀ ਨਹੀਂ ਕੰਬੇ। ਇੱਕ ਅਪੀਲ ਤੁਹਾਨੂੰ ਜ਼ਰੂਰ ਮੈਂ ਕਰਨਾ ਚਾਹਾਂਗੀ ਕਿ ਜਦੋਂ ਅਜਿਹੀਆਂ ਵਾਰਦਾਤਾਂ ਨੂੰ ਕੋਈ ਅੰਜਾਮ ਦਿੰਦਾ ਤਾਂ ਉਹ ਆਪਣੇ ਹੀ ਆਸ-ਪਾਸ ਦੇ ਨੇੜਲੇ ਲੋਕ ਹੀ ਦਿੰਦੇ ਨੇ। ਬੇਗਾਨਾ ਜਿਹੜਾ ਕੋਈ ਵਿਅਕਤੀ ਹੈ, ਉਸ ਨੂੰ ਤੁਹਾਡੇ ਨਾਲ ਕੋਈ ਰੰਜਿਸ਼ ਨਹੀਂ ਹੈ, ਜਿਹੜਾ ਤੁਹਾਨੂੰ ਕੋਈ ਜਾਣਦਾ ਨਹੀਂ, ਪਛਾਣਦਾ ਨਹੀਂ, ਕੱਲੀਆਂ ਲੁੱਟਾਂ ਖੋਹਾਂ ਨੂੰ ਛੱਡ ਕੇ ਬਾਕੀ ਜਿਹੜੀਆਂ ਅਜਿਹੀਆਂ ਵਾਰਦਾਤਾਂ ਨੇ ਉਹ ਆਪਣਿਆਂ ਦੇ ਵੱਲੋਂ ਹੀ ਸਿਰੇ ਚਾੜੀਆਂ ਜਾਂਦੀਆਂ ਹਨ। ਇਸ ਕਰਕੇ ਅਜਿਹੇ ਆਪਣਿਆਂ ਤੋਂ ਜ਼ਰੂਰ ਬਚ ਕੇ ਰਹੋ ਜਿਹੜੇ ਇਨਸਾਨ ਦੇ ਰੂਪ 'ਚ ਹੈਵਾਨ ਬਣ ਕੇ ਘੁੰਮਦੇ ਨੇ। ਧੰਨਵਾਦ।